ਜੀਐਸਟੀ ਲਾਗੂ ਹੋਣ ਨਾਲ ਟਰੱਕ ਚਾਲਕਾਂ ਨੂੰ ਕਿੰਨੀ ਕੁ ਰਾਹਤ ਮਿਲੀ ਹੈ, ਇਸ ਦੀ ਪੜਤਾਲ ਕਰਨ ਲਈ ABP Sanjha ਰਾਤ ਨੂੰ ਨਾਕਿਆਂ ਤੇ ਪਹੁੰਚਿਆ। ਸਭ ਤੋਂ ਪਹਿਲਾਂ ਸਾਡੀ ਟੀਮ ਪਹੁੰਚੀ ਸ਼ੰਭੂ ਬਾਰਡਰ ਤੇ। ਸ਼ੰਭੂ ਟੈਕਸ ਕਲੈਕਸ਼ਨ ਸੈਂਟਰ ਤੇ ਟੈਕਸ ਤਾਰਨ ਕਰਨ ਵਾਲੇ ਟਰੱਕਾਂ ਦੀਆਂ ਲੱਗੀਆਂ ਲੰਬੀਆਂ ਲਾਈਨਾਂ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜੀਐਸਟੀ ਭਾਵ ਦੇਸ਼ ਵਿੱਚ ਨਵਾਂ ਟੈਕਸ ਸੁਧਾਰ ਕਾਨੂੰਨ ਲਾਗੂ ਹੋਣ ਨਾਲ ਵੀ ਟਰੱਕ ਚਾਲਕਾਂ ਨੂੰ ਕੋਈ ਰਾਹਤ ਨਹੀਂ ਮਿਲੀ ਹੈ। ਜੀਐਸਟੀ ਲਾਗੂ ਹੋਣ ਤੋਂ ਬਾਅਦ ਵੀ ਟਰੱਕ ਚਾਲਕ ਪਹਿਲਾਂ ਵਾਂਗੂ ਹੀ ਵਰਦੀ ਗਰਮੀ ਦੇ ਮੌਸਮ ਵਿੱਚ ਰਾਤਾਂ ਨੂੰ ਜਾਗ ਕੇ ਟੈਕਸ ਤਾਰਨ ਵਾਲੀਆਂ ਲੰਬੀਆਂ ਲਾਈਨਾਂ ਵਿੱਚ ਫਸੇ ਹੋਏ ਨੇ, ਕਿਉਂਕਿ ਜੇ ਇੱਥੇ ਮੋਹਰ ਨਹੀਂ ਲੱਗੂਗੀ ਤਾਂ ਰਾਹ ਵਿੱਚ ਉਹਨਾਂ ਨੂੰ ਪੁਲਿਸ ਤੰਗ ਕਰੂਗੀ। ਪਰ ਇੱਥੇ ਘੰਟਿਆਂ ਬੱਧੀ ਲਾਈਨਾਂ 'ਚ ਲੱਗਣ ਦੇ ਬਾਵਜੂਦ ਵੀ ਕਈ ਵਾਰੀ ਟਰੱਕ ਦੂਸਰੇ ਬਾਰਡਰ ਤੇ ਫਸ ਹੀ ਜਾਂਦੇ ਨੇ। ਕਾਰਨ ਹੈ ਕਲੈਕਸ਼ਨ ਸੈਂਟਰ ਵਾਲੇ ਬਾਬੂਆਂ ਦੇ ਕੰਮ ਵਿੱਚ ਅਣਗਹਿਲੀ, ਜਿਹੜੇ ਬਿਨਾਂ ਕਾਗਜ਼ ਦੇਖੇ ਪੈਸੇ ਤਾਂ ਲੈ ਲੈਂਦੇ ਨੇ, ਪਰ ਉਸ ਦਾ ਰਿਕਾਰਡ ਕੰਪਿਊਟਰ ਵਿੱਚ ਦਰਜ ਨਹੀਂ ਕਰਦੇ। ਫਿਰ ਸਟੇਟਸ ਪੈਂਡਿੰਗ ਹੋਣ ਕਾਰਨ ਦੂਸਰੇ ਬਾਰਡਰ ਤੇ ਗੱਡੀਆਂ ਨੂੰ ਮੁੜ ਤੋਂ ਖੱਜਲ ਖੁਆਰ ਹੋਣਾ ਪੈਂਦਾ ਹੈ।
ਅਸੀਂ 24 ਘੰਟਿਆਂ ਦੇ ਵਿੱਚ ਸਫ਼ਰ ਦੀ ਗੱਲ ਛੱਡੋ, ਰਾਤ ਦੇ ਕਿਸੇ ਵੇਲੇ 1 ਵਜੇ ਦੀ, 10 ਵਜੇ ਦੀ ਗੱਡੀ ਆਈ ਬਾਰਡਰ ਤੇ, ਅਗਲਾ ਦਿਨ ਵੀ ਪਾਰ ਹੋ ਜਾਂਦਾ, ਕਿਉਂਕਿ ਅਸੀਂ ਬੱਚਿਆਂ ਕੋਲੇ ਵੀ ਨਹੀਂ ਜਾ ਸਕਦੇ।
ਪਰੇਸ਼ਾਨੀ ਇਹ ਹੈ, ਮੇਰੀ ਗੱਡੀ ਪੈਂਡਿੰਗ ਹੈ, ਨਾਲੇ ਪਾਸ ਵੀ ਹੋਈ ਹੋਈ ਹੈ, ਸਾਰਾ ਕਾਗਜ਼ ਪੱਤਰ ਮੇਰੇ ਕੋਲ ਹੈ ਤੇ ਮੈਨੂੰ ਕੋਈ ਵੀ ਰਾਹ ਨਹੀਂ ਮਿਲ ਰਿਹਾ। ਮੈਨੂੰ 3 ਘੰਟੇ ਹੋ ਗਏ ਇੱਥੇ ਆਵਾਜਾਰ ਹੁੰਦੇ ਨੂੰ।
ਜੀ।
ਹਾਂਜੀ।
ਕੀ ਕਿਹਾ ਜਾ ਰਿਹਾ ਇਹਨਾਂ ਵੱਲੋਂ?
ਕਹਿ ਰਿਹਾ ਉਹ ਗਾਹਾਂ ਖਨੌਰੀ ਗੱਲ ਕੀਤੀ ਹੈ, ਕਹਿੰਦਾ ਮੇਰੇ ਕੋਲ ਖਨੌਰੀ ਆਓ।
ਅੱਛਾ ਜੀ, ਤੇ ਗੱਡੀ ਕਿੱਥੇ ਹੈ ਤੁਹਾਡੀ?
ਗੱਡੀ ਮੇਰੀ ਇੱਥੇ ਬਾਰਡਰ ਤੇ ਖੜੀ ਹੈ।
ਤੇ ਇਹ ਕੀ ਕਹਿੰਦੇ ਆ ਵੀ ਗੱਡੀ ਤੁਹਾਡੀ ਖਨੌਰੀ ਪਾਸ ਆ?
ਇਹ ਹਾਂ ਵੀ ਇੱਥੇ ਆ ਕੇ ਦੁਬਾਰਾ ਮੈਨੂੰ ਦਿਖਾ ਕੇ ਫੇਰ ਪਾਸ ਕਰਾਓ, ਜਦੋਂ ਕਿ ਮੇਰੇ ਕੋਲ ਸਟੈਂਪ ਲੱਗੀ ਹੋਈ ਹੈ, ਪਾਸ ਹੋਈ ਹੋਈ ਹੈ।
ਨਹੀਂ, ਕੀ ਕਾਰਨ ਹੈ ਇਹ ਵੀ ਸਾਨੂੰ ਏਦਾਂ ਖੱਜਲ ਕੀਤਾ ਜਾ ਰਿਹਾ?
ਇਹ ਉਹਨਾਂ ਦੀ ਮਿਸਟੇਕ ਹੈ ਜੀ, ਉੱਥੇ ਪਾਸ ਕਰਦੇ ਨਹੀਂ, ਪੈਂਡਿੰਗ ਕੱਢ ਕੇ ਅਗਲੇ ਨੂੰ ਆਵਾਜ਼ਾਰ ਕਰਦੇ ਆ, ਐਂਟਰੀ ਨਹੀਂ ਪਾਉਂਦੇ ਹੈਗੇ ਉੱਥੇ ਕੰਪਿਊਟਰਾਂ 'ਚ, ਉਵੇਂ ਸਿੱਟ ਸੁੱਟ ਦਿੰਦੇ ਆ, ਪਤਾ ਨਹੀਂ ਕੀ ਕਰਦੇ ਆ।
ਪਰੇਸ਼ਾਨੀ ਇੱਥੇ ਹੀ ਖਤਮ ਨਹੀਂ ਹੁੰਦੀ, ਕਿਉਂਕਿ ਹਾਲਾਤ ਦਾ ਫਾਇਦਾ ਚੁੱਕ ਕੇ ਬਾਰਡਰ ਪਾਰ ਕਰਾਉਣ ਲਈ ਬਾਬੂਆਂ ਦੇ ਏਜੰਟ ਆਸਾਨੀ ਨਾਲ ਟਰੱਕ ਚਾਲਕਾਂ ਤੋਂ 400 ਤੋਂ ਲੈ ਕੇ 500 ਰੁਪਏ ਲੁੱਟ ਲੈਂਦੇ ਨੇ।
ਬਾਹਰ ਜਾਣੀ ਕਿ ਗੱਡੀ ਕਰਵਾਉਣ ਵਾਸਤੇ, ਜਿਵੇਂ ਪੈਂਡਿੰਗ ਗੱਡੀ ਹੋ ਜਾਵੇ, ਜਿਹੜੇ ਬਾਹਰ ਪ੍ਰਾਈਵੇਟ ਮੁੰਡੇ ਮਾਂਡੇ ਜਿਹੇ ਤੁਰੇ ਫਿਰਦੇ ਹੁੰਦੇ ਨੇ, ਇਹ ਗੱਡੀ ਪਹਿਲਾਂ 200 ਰੁਪਈਆ ਲੈ, 200 ਰੁਪਈਆ ਪਲੱਸ ਗੱਡੀ ਪੈਂਡਿੰਗ ਜੇ ਨਾਲ ਪਾਸ ਕਰਾਉਣ ਦੇ ਫਿਰ ਐਕਸਟਰਾ ਪੈਸੇ ਲੈਂਦੇ ਆ।
ਕਿੰਨੇ ਪੈਸੇ ਕੁੱਲ?
3-400 ਰੁਪਈਆ ਲੈ ਜਾਂਦੇ ਆ ਜੀ, ਹੋਰ ਕੀ।
ਜ਼ਿਆਦਾਤਰ ਟਰੱਕ ਡਰਾਈਵਰਾਂ ਨੂੰ ਤਾਂ ਕਲੈਕਸ਼ਨ ਸੈਂਟਰ ਦੀ ਸਹੀ ਫੀਸ ਬਾਰੇ ਵੀ ਪਤਾ ਨਹੀਂ ਹੁੰਦਾ। ਅਜਿਹੇ ਵਿੱਚ ਲਾਲਚੀ ਬਾਬੂ ਉਹਨਾਂ ਤੋਂ ਮਨ ਚਾਹੇ ਪੈਸੇ ਵਸੂਲ ਕਰ ਲੈਂਦੇ ਨੇ।
ਅੱਛਾ, ਕਿੰਨੇ ਪੈਸੇ ਦਿੱਤੇ?
ਇੱਥੇ 30 ਰੁਪਏ ਦਿੱਤੇ।
30 ਰੁਪਏ। ਕਿੰਨੀ ਫੀਸ ਕਿੰਨੀ ਆ?
ਫੀਸ ਪਤਾ ਨਹੀਂ।
ਤੇ ਕਿੰਨੇ ਪੈਸੇ ਮੰਗੇ ਜਾ ਰਹੇ ਇਹਨਾਂ ਵੱਲੋਂ?
ਪੈਸੇ ਦਿੱਤੇ ਨਹੀਂ, ਮੈਂ 50 ਰੁਪਏ ਦਿੱਤੇ, 20 ਰੁਪਏ ਮੋੜਤੇ ਜੀ।
ਕਲੈਕਸ਼ਨ ਸੈਂਟਰ ਤੇ ਤੈਨਾਤ ਈਟੀਓ ਵੱਧ ਪੈਸੇ ਲੈਣ ਦੀ ਗੱਲ ਨੂੰ ਨਕਾਰ ਕੇ ਉਲਟਾ ਕਈ ਗੱਡੀਆਂ ਕੋਲ ਜੀਐਸਟੀ ਦੇ ਬਿੱਲ ਨਾ ਹੋਣ ਦਾ ਇਲਜ਼ਾਮ ਲਾ ਰਹੇ ਨੇ।
ਜਿਹੜੇ ਵੀ ਫਾਰਮ ਵੈਟ 36 ਜਾਂ 35 ਜਿਹੜੇ 30 ਤਰੀਕ ਤੋਂ ਪਹਿਲਾਂ ਦੇ ਭਰੇ ਹੋਏ ਨੇ, ਉਹਦੀ ਫੀਸ ਜਿਹੜੀ ਹੈਗੀ ਹੈ 10 ਰੁਪਏ ਪਰ ਫਾਰਮ, ਐਜ਼ ਯੂਜੂਅਲ ਜਿਹੜੀ ਪਹਿਲਾਂ ਲਈ ਜਾ ਰਹੀ ਸੀ ਉਵੇਂ ਲਈ ਜਾਏਗੀ। ਇਹ ਪਾਸ ਕਰਾਉਣ ਵਾਸਤੇ ਜਾ ਕੇ ਦੇਖ ਸਕਦੇ ਹੋ, 4 ਤੋਂ 5 ਬੰਦੇ ਹੈਗੇ ਲਾਈਨ 'ਚ, ਕਿਸੇ ਲੋੜ ਹੀ ਨਹੀਂ ਹੈਗੀ। ਜੇ ਤਾਂ 100 ਬੰਦੇ ਲਾਈਨ ਹੋਵੇ ਫਿਰ ਤਾਂ ਆਪਾਂ ਕਹਿ ਸਕਦੇ ਹਾਂ ਤੇ ਪਰ ਹੁਣ ਜਾ ਕੇ ਦੇਖ ਸਕਦੇ ਹੋ, ਕੋਈ ਲਾਈਨ ਨਹੀਂ ਹੈਗੀ ਇੱਥੇ ਬੈਰੀਅਰ।
ਜੀ।
ਇਸ ਤਰ੍ਹਾਂ ਦਾ ਕੇਸ ਕੋਈ ਆਉਂਦਾ ਤਾਂ ਨਾਲ ਦੇ ਨਾਲ ਗੱਡੀ ਪਾਸ ਕਰਵਾ ਦਿੱਤੀ ਜਾਂਦੀ ਹੈ ਉਹਨਾਂ ਦੀ।
ਸ਼ੰਭੂ ਬਾਰਡਰ ਤੋਂ ਬਾਅਦ ਅਸੀਂ ਪੜਤਾਲ ਕੀਤੀ ਆਬਕਾਰੀ ਤੇ ਕਰ ਵਿਭਾਗ ਕੇਂਦਰ ਝਰਮੜੀ ਲਾਲੜੂ ਦੇ ਨਾਕੇ ਤੇ। ਇੱਥੇ ਵੀ ਟੈਕਸ ਭਰਨ ਵਾਲੇ ਟਰੱਕ ਚਾਲਕਾਂ ਦੀ ਉਹੀ ਪਰੇਸ਼ਾਨੀ ਸੀ।
अब नुकसान तो जैसे 2 दिन ख़राब होगी तो 500-700 रुपये तो गवर्नमेंट का ही खर्चा है ट्रक का। भाई 10 टेरी गाड़ी का 500-700 रुपये खर्चा है 10 टेरी गाड़ी का। रोड टैक्स है, बीमा है, फिटनेस है, टैक्स है।
तो टैक्स किस बात का लिए? अब तो जैसे जीएसटी आ गया तो खत्म हो गया टैक्स।
तो ये फॉर्म भरने वाला तो फॉर्म का पैसा लेता है ना भाई, फॉर्म पार्टी भर के देती नहीं है।
अच्छा। हाँ, अब तो कोई फॉर्म नहीं होगा, अब तो कोई चक्कर ही नहीं है।
हमने अब भी इससे फॉर्म वाले से पूछा तो बोला 3 महीने तक बॉर्डर रहेगा अभी तो।
ਦੂਜੇ ਪਾਸੇ ਨਾਕਿਆਂ ਤੇ ਖੋਲੀਆਂ ਹੋਈਆਂ ਚਾਹ ਆਦਿ ਦੀਆਂ ਦੁਕਾਨਾਂ ਚਲਾ ਰਹੇ ਲੋਕ ਆਪਣੇ ਕਾਰੋਬਾਰ ਨੂੰ ਲੈ ਕੇ ਚਿੰਤਤ ਨੇ। ਉਹਨਾਂ ਨੂੰ ਡਰ ਹੈ ਕਿ ਹੁਣ ਟੈਕਸ ਭਰਨ ਲਈ ਜਦੋਂ ਗੱਡੀਆਂ ਨਹੀਂ ਰੁਕਣਗੀਆਂ ਤਾਂ ਉਹਨਾਂ ਦੀਆਂ ਦੁਕਾਨਾਂ ਕਿਵੇਂ ਚੱਲਣਗੀਆਂ।
चाय की दुकान का हमारा काम बिल्कुल हल्का हो गया जी। क्या करना हमने, काम हमारा कोई नहीं है, बस यही काम था हमारा और काम भी कुछ नहीं है हमारा।
ਟਰੱਕ ਚਾਲਕਾਂ ਨੂੰ ਆਸ ਸੀ ਕਿ ਜੀਐਸਟੀ ਨਾਲ ਉਹਨਾਂ ਨੂੰ ਥੋੜੀ ਰਾਹਤ ਜ਼ਰੂਰ ਮਿਲੇਗੀ, ਪਰ ਨਵਾਂ ਟੈਕਸ ਲਾਗੂ ਹੋਣ ਦੇ ਪਹਿਲੇ ਦਿਨ ਤਾਂ ਟਰੱਕ ਚਾਲਕ ਨਿਰਾਸ਼ ਹੀ ਦਿਸੇ।